ਜੀ ਸਰ। ਸਰ, ਸਰਦੀਆਂ ਦੇ ਦਿਨ ਹੈਗੇ ਆ ਤੇ ਕਾਫੀ ਸਰਦੀ ਪੈ ਰਹੀ ਹੈ ਤੇ ਧੁੰਦਾਂ ਦੇ ਵੀ ਦਿਨ ਆ ਕਾਫੀ, ਤੇ ਕੀ ਕਹਿਣਾ ਚਾਹੋਗੇ ਆਮ ਪਬਲਿਕ ਨੂੰ?
ਮੈਂ ਤੇ ਸਭ ਤੋਂ ਪਹਿਲਾਂ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਗੁਰਦਾਸਪੁਰ ਦੀ ਜਿਹੜੀ ਟ੍ਰੈਫਿਕ ਪੁਲਿਸ ਆ, ਉਹ ਕੰਮ ਕਰ ਰਹੀ ਆ। ਦੂਸਰੀ ਗੱਲ ਆ, ਗੱਡੀਆਂ ਦਾ ਜਾਮ ਆ। ਬਹੁਤ ਸਾਰੇ ਲੋਕੀ ਜਿਹੜੀਆਂ ਕਾਰਾਂ ਹੀ ਪਹਿਲਾਂ ਬੱਸਾਂ ਦੇ ਆਉਣ ਦੇ ਕਾਰਨ ਕਾਰਾਂ ਨਹੀਂ ਸ਼ਹਿਰ 'ਚ ਜਾਂਦੀਆਂ। ਹੁਣ ਜਿਹੜੀਆਂ ਕਾਰਾਂ ਵਾ, ਜਿਹਨੇ ਪਠਾਨਕੋਟ ਜਾਣਾ ਜਾਂ ਜਿਹਨੇ ਜੰਮੂ ਵੀ ਜਾਣਾ, ਉਹ ਵੀ ਸ਼ਹਿਰ ਦੇ ਵਿੱਚੋਂ ਦੀ ਹੋ ਕੇ ਜਾ ਰਿਹਾ ਵਾ। ਔਰ ਖਾਸ ਕਰਕੇ ਜਿਹੜੇ ਲੋਕਲ ਲੋਕ ਆ, ਜਦ ਕਿ ਉਹਨਾਂ ਨੂੰ ਵੀ ਪਤਾ ਵਾ ਕਿ ਜਿਹੜੇ ਇਧਰੋਂ ਭਾਈ ਲਾਲੂ ਚੌਂਕ ਥਾਣੇ ਵੀ ਕਚਹਿਰੀ ਆ, ਡੀਸੀ ਦਫ਼ਤਰ ਆ, ਅਸੀਂ ਉਧਰੋਂ ਦੀ ਵੀ ਜਾ ਸਕਦੇ ਆ। ਜਿਹੜੀ ਪਬਲਿਕ ਆ, ਉਹ ਟ੍ਰੈਫਿਕ ਪੁਲਿਸ ਦੀ ਬਿਲਕੁਲ ਨਹੀਂ ਕੋਆਪਰੇਟ ਕਰ ਰਹੀ। ਔਰ ਉਹਦਾ ਜਾਮ ਦਾ ਕਾਰਨ ਇਹ ਆ ਕਿ ਹਰ ਵਿਅਕਤੀ ਇੱਕ ਇਕੱਲਾ ਇੱਕ ਜਣਾ ਇੱਕ ਕਾਰ 'ਚ ਜਾ ਰਿਹਾ ਵਾ, ਜਦ ਕਿ ਉਹਨਾਂ ਨੂੰ ਚਾਹੀਦਾ ਵਾ ਅਗਰ ਉਹ ਕਾਰ 'ਚ ਆਏ ਨੇ ਤੇ ਕਾਰ ਸਹੀ ਤਰੀਕੇ ਨਾਲ ਪਾਰਕ ਕਰ ਲੈਣ, ਤਾਂ ਕਿ ਜਿਹੜੀਆਂ ਮਗਰੋਂ ਪਿੱਛੋਂ ਗੱਡੀਆਂ ਆ ਰਹੀਆਂ ਵਾ, ਉਹਨਾਂ ਦੇ ਕਾਰਨ ਜਾਮ ਨਾ ਲੱਗ ਸਕੇ। ਤੋ ਅਗਰ ਅਸੀਂ ਇਹਨਾਂ ਨੂੰ ਇਹ ਕਹਿੰਦੇ ਆ ਕਿ ਤੁਸੀਂ ਸਾਡਾ ਸਹਿਯੋਗ ਦਿਓ, ਤੇ ਸਹਿਯੋਗ ਦੇਣ ਨੂੰ ਪਬਲਿਕ ਤਿਆਰ ਨਹੀਂ ਆ। ਫਿਰ ਵੀ ਮੈਂ ਆਪਣੇ ਡਿਪਾਰਟਮੈਂਟ ਵੱਲੋਂ ਅਪੀਲ ਕਰਨਾ, ਇਹਨਾਂ ਨੂੰ ਬੇਨਤੀ ਕਰਨਾ ਵਾ, ਠੀਕ ਆ, ਠੰਡ ਆ, ਸਰਦੀ ਦਾ ਮੌਸਮ ਆ, ਧੁੰਦ ਆ, ਆਪਣਾ ਬਚਾਅ ਕਰੋ, ਆਪਣੀ ਗੱਡੀਆਂ ਤੇ ਰਿਫਲੈਕਟਰ ਲਾਓ ਔਰ ਧੁੰਦ ਨੂੰ ਵੇਖਦੇ ਹੋਏ ਗੱਡੀ ਸਲੋ ਚਲਾਓ ਤਾਂ ਕਿ ਅਗਲੀ ਗੱਡੀ ਵੀ ਤੁਹਾਨੂੰ ਦਿਖੇ ਔਰ ਕਿਸੇ 'ਚ ਗੱਡੀ ਵੱਜੇ ਨਾ। ਦੂਸਰਾ, ਅਸੀਂ ਅਪੀਲ ਕਰਨੇ ਆ ਕਿ ਜਿਹੜੀਆਂ ਗੱਡੀਆਂ ਵਾ, ਕਿਰਪਾ ਕਰਕੇ ਘੱਟ ਤੋਂ ਘੱਟ ਸ਼ਹਿਰ ਦੇ ਵਿੱਚ ਐਂਟਰੀ ਕਰਨ ਤਾਂ ਕਿ ਜਾਮ ਨਾ ਲੱਗ ਸਕੇ। ਜਾਮ ਲੱਗਣ ਦਾ ਕਾਰਨ ਕਾਰਾਂ ਹੀ ਆ। ਹਰ ਵਿਅਕਤੀ ਚਾਹੁੰਦਾ ਕਿ ਮੈਨੂੰ ਸਰਦੀ ਲੱਗ ਰਹੀ ਆ ਤੇ ਮੈਂ ਕਾਰ ਤੇ ਜਾਵਾਂ। ਸੋ ਅਸੀਂ ਉਹਨਾਂ ਨੂੰ ਮਨ੍ਹਾ ਨਹੀਂ ਕਰਦੇ, ਅਸੀਂ ਆਹਨੇ ਆਓ ਸ਼ਹਿਰ 'ਚ, ਸ਼ਹਿਰ ਤੁਹਾਡਾ ਵਾ, ਮਾਰਕੀਟ ਤੁਸੀਂ ਜਾਣਾ ਵਾ, ਤੁਸੀਂ ਖਰੀਦੋ ਫਰੋਖਤ ਕਰਨੀ ਆ। ਪਰ ਅਗਰ ਜੇ ਕੋਈ ਮੋਟਰ ਵਹੀਕਲ ਐਕਟ ਦੇ ਖਿਲਾਫ ਜਾਂਦਾ ਵਾ ਤੇ ਅਸੀਂ ਉਸ ਤੇ ਕਾਰਵਾਈ ਕਰਾਂਗੇ, ਅਸੀਂ ਉਸ ਤੇ ਕਾਰਵਾਈ ਕਰਾਂਗੇ, ਕਿਉਂਕਿ ਰੋਂਗ ਪਾਰਕਿੰਗ ਦੇ ਅਸੀਂ ਚਲਾਨ ਕਰ ਰਹੇ ਹਾਂ। ਜਿਹੜੀਆਂ ਗੱਡੀਆਂ ਗਲਤ ਪਾਰਕ ਕਰ ਜਾਂਦੇ ਆ, ਉਹਨਾਂ ਨੂੰ ਅਸੀਂ ਕਲੰਪ ਲਾ ਰਹੇ ਹਾਂ ਤਾਂ ਕਿ ਉਹਨਾਂ ਦਾ ਰੋਂਗ ਪਾਰਕਿੰਗ ਦਾ ਚਲਾਨ ਕੀਤਾ ਜਾਏ। Thank you.